ਸਟੂਪਿਡ।
ਓਏ, ਇਹਨੇ ਕੁੜੀ ਵੇਖ ਕੇ ਸੀਟੀ ਕਿਉਂ ਮਾਰੀ ਆ?
ਓਏ, ਇਹਨੇ ਕੁੜੀ ਛੇੜੀ ਆ।
ਅੱਛਾ, ਸ਼ਹਿਰ 'ਚ ਕੁੜੀ ਏਦਾਂ ਛੇੜਦੇ ਆ?
ਤੁਹਾਡੇ ਪਿੰਡ ਕਿੱਦਾਂ ਛੇੜਦੇ ਆ?
ਵੀਰ, ਸਾਡਾ ਵੱਖਰਾ ਤਰੀਕਾ ਥੋੜ੍ਹਾ ਜਿਹਾ।
ਵੱਖਰਾ ਤਰੀਕਾ? ਕਿਹੜਾ ਵੱਖਰਾ ਤਰੀਕਾ? ਛੇੜ ਕੇ ਵਿਖਾ, ਤੈਨੂੰ ਵੇਖ ਲੈਨੇ ਆਂ।
ਹੋ ਲਓ, ਕੁੜੀ ਵੀ ਆ ਹੀ ਗਈ ਜੋ।
ਚੱਲ ਫੇਰ ਹੋ ਜਾ ਤਿਆਰ।
ਛੇੜਦੇ ਛੇੜਦੇ ਕੁੱਖ ਨਹੀਂ ਹੁੰਦਾ।
ਮੈਂ ਨਾ ਪੁਰਜਾ ਅੱਜ ਨਿਖਰਿਆ ਪੂਰਾ, ਲਾਊ ਅੱਗ ਕਿਤੇ।
ਨੌਨਸੈਂਸ, ਇਡੀਅਟ, ਬਦਤਮੀਜ਼।
ਓਏ, ਇਹ ਕੀ ਕਹਿ ਗਈ ਆ?
ਸਮਝ ਨਹੀਂ ਲੱਗੀ?
ਨਾ।
ਓ ਐਕਸਕਿਊਜ਼ ਮੀ ਮੈਡਮ।
ਕੀ ਆ?
ਆਇਓ ਯਾਰਾ। ਆ ਜਿਹੜਾ ਕੁਛ ਇੱਥੇ ਅੰਗਰੇਜ਼ੀ ਤੇ ਕਿਹਾ ਨਾ, ਇਹਨੂੰ ਪੰਜਾਬੀ 'ਚ ਸਮਝਾਇਓ।
ਆ ਵੇ, ਮਾਰ ਕੇ ਇੱਕ ਚਪੇੜ ਤੇ ਪਾਈਆ ਸੀਂਢ ਬਾਹਰ ਕੱਢ ਦੂੰਗੀ। ਕਰਦਾ ਕੀ ਬਾਂਦਰ ਮੂੰਹਾ ਜਿਹਾ, ਮੇਰੇ ਪਿਓ ਦੀ ਉਮਰ ਦਾ ਤਾਂ ਲਿਹਾਜ਼ ਕਰਦਾ ਤੇਰਾ।
ਮਾਮਾ, ਜੇ ਤੈਨੂੰ ਪਤਾ ਲੱਗ ਗਿਆ ਹੈ, ਤੂੰ ਹੀ ਦੱਸ ਦੇਨੋ।
ਉਹ ਕੋਈ ਨਾ ਸੱਤੇ ਵੀਰ, ਸ਼ਹਿਰਾਂ 'ਚ welcome ਏਦਾਂ ਹੀ ਹੁੰਦਾ ਆ।
ਯਾਰ, ਗਾਲਾਂ ਦਾ ਨਹੀਂ ਦੁੱਖ ਹੋਇਆ, ਆ ਜਿਹੜਾ ਲਾਸਟ ਤੇ ਪਿਓ ਦੀ ਉਮਰ ਦਾ ਕਹਿ ਗਈ ਆ ਨਾ, ਉਹ ਬੜਾ ਦੁੱਖ ਦੇਣ ਡਿਆ ਈ।